ਸੋ ਪੂਰੇ Punjab ਦੇ ਅੰਦਰ ਲਗਾਤਾਰ ਪੈ ਰਹੀ ਧੁੰਦ ਦੇ ਨਾਲ ਜਿੱਥੇ ਰਾਹਗੀਰ ਪ੍ਰਭਾਵਿਤ ਹੋ ਰਹੇ ਨੇ ਤੇ ਉੱਥੇ ਹੀ ਕਿਸਾਨਾਂ ਨੂੰ ਵੀ ਬਿਜਾਈ ਕਰਨ ਤੇ ਆ ਰਹੀਆਂ ਨੇ ਵੱਡੀਆਂ ਮੁਸ਼ਕਿਲਾਂ। ਤੇ ਧੁੰਦ ਪੈਣ ਦੇ ਨਾਲ ਖੇਤਾਂ ਦੇ ਵਿੱਚ ਵੱਧਦੀ ਜਾ ਰਹੀ ਹੈ ਸਿੱਲ, ਜਿਸ ਦੇ ਨਾਲ ajnala ਦੇ ਕਿਸਾਨਾਂ ਨੂੰ ਬਿਜਾਈ ਕਰਨ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਪੇਸ਼ ਆ ਰਹੀਆਂ ਨੇ, ਜਿਸ ਦੇ ਚਲਦੇ ਜ਼ਿਆਦਾ ਸਿੱਲ ਹੋਣ ਦੇ ਨਾਲ ਖੇਤਾਂ ਵਿੱਚ ਕਣਕ ਦਾ ਪੁਗਾਰਾ ਵੀ ਲੇਟ ਹੋਵੇਗਾ। ਤੇ ਜੇਕਰ ਖੇਤ ਸੁੱਕੇ ਹੋਣ ਤਾਂ ਇੱਕ ਦਿਨ ਦੇ ਵਿੱਚ ਕਿਸਾਨ 10 ਤੋਂ 12 ਏਕੜ ਕਣਕ ਦੀ ਬਿਜਾਈ ਕਰ ਲੈਂਦਾ ਹੈ, ਪਰ ਹੁਣ 3 ਤੋਂ 4 ਕਿੱਲੇ ਹੀ ਕਣਕ ਦੀ ਬਿਜਾਈ ਹੋ ਰਹੀ ਹੈ। ਪਰ ਜ਼ਿਆਦਾ ਸਿੱਲ ਹੋਣ ਦੇ ਨਾਲ ਕਿਸਾਨ ਇੱਕ ਦਿਨ ਦੇ ਵਿੱਚ ਸਿਰਫ 4 ਕਿੱਲਿਆਂ ਦੀ ਹੀ ਬਿਜਾਈ ਕਰ ਪਾਉਂਦਾ ਹੈ ਤੇ ਇਸ ਦੇ ਨਾਲ ਡੀਜ਼ਲ ਦੀ ਵੀ ਬਹੁਤ ਜ਼ਿਆਦਾ ਖਪਤ ਹੁੰਦੀ ਹੈ।
ਪੂਰੇ Punjab ਨੂੰ ਧੁੰਦ ਦੀ ਜਿਹੜੀ ਚਾਦਰ ਨੇ ਲਪੇਟ ਲਿਆ ਹੋਇਆ, ਆਪਣੇ ਅੰਦਰ ਢੱਕ ਲਿਆ ਹੋਇਆ, ਪਰ ਜਿੱਥੇ ਰਾਹਗੀਰਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ, ਉੱਥੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਇਸ ਧੁੰਦ ਦਾ ਜਿਹੜਾ ਖਾਸਾ ਅਸਰ ਆਉਂਦਾ ਨਜ਼ਰ ਆਉਂਦਾ ਆ, ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਇਸ ਵੇਲੇ ਹਲਕਾ ajnala ਦੇ ਪਿੰਡ ਰਿਆੜ ਵਿੱਚ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਵੱਲੋਂ ਅੱਜ ਜਿਹੜੀ ਖੇਤੀ ਕੀਤੀ ਜਾ ਰਹੀ ਹੈ, ਆਪਣੀ ਜਿਹੜੀ ਕਣਕ ਹੈ ਉਹ ਬੀਜੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇਹ ਧੁੰਦ ਦਾ ਹੋਣ ਕਰਕੇ ਕਾਫੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰੀਕੇ ਨਾਲ ਬਿਜਾਈ ਕਰਨੀ ਹੁੰਦੀ ਕਿਸਾਨ ਨੂੰ, ਕਿਸਾਨ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਆਪਾਂ ਕਿਸਾਨ ਨਾਲ ਗੱਲ ਕਰਦੇ ਹਾਂ ਕਿ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ। ਹਾਂਜੀ ਭਾਜੀ, ਕੀ ਨਾਂ ਹੈ ਜੀ?
ਮੇਰਾ ਨਾਮ ਜੀ ਗਗਨਰਾਜ ਸਿੰਘ, ਪਿੰਡ ਬੋਲੀਆਂ।
ਹਾਂਜੀ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਤੁਸੀਂ ਬਿਜਾਈ ਕਰਨ ਡਏ ਹੋ, ਧੁੰਦ ਦਾ ਮੌਸਮ ਚੱਲ ਰਿਹਾ, ਕੀ ਲੱਗਦਾ ਕਿੰਨਾ ਕੁ ਇਫੈਕਟ ਪੈਂਦਾ ਧੁੰਦ ਦਾ ਇਹਨਾਂ ਦੇ ਉੱਤੇ ਬਿਜਾਈ ਕਰਨ ਤੇ?
ਧੁੰਦ ਦਾ ਇਹੋ ਇਫੈਕਟ ਜੀ, ਅੱਗੇ ਅਸੀਂ ਬੀਜਦੇ ਹਾਂ 8 ਤੋਂ 10 ਕਿੱਲੇ ਤੇ ਅੱਜ ਮਤਲਬ ਜਿੱਦਾਂ ਧੁੰਦ ਹੁਣ ਜ਼ਿਆਦਾ ਪੈਣ ਡਈ ਆ, ਇਹਦੇ ਨਾਲ ਸਾਡੇ ਕੋਲ 3 ਤੋਂ 4 ਕਿੱਲੇ ਬੀਜੇ ਜਾ ਰਹੇ ਤੇ ਨੁਕਸਾਨ ਹੀ ਹੈ ਜੀ। ਤੇ ਸਾਡੀ ਦਿਹਾੜੀ ਵੀ ਇਹਦੇ ਵਿੱਚ ਖਰਾਬ ਹੁੰਦੀ ਆ। ਤੇ ਜਿੱਦਾਂ ਆਪਣੀ ਕਣਕ ਗਰਮੀ ਧੁੱਪ ਲੱਗੇ ਤੇ 3-4 ਦਿਨ ਚ ਨਿਕਲ ਆਉਂਦੀ ਆ, ਤੇ ਹੁਣ ਜਿੱਦਾਂ ਠੰਡਾ ਮੌਸਮ ਹੋਣ ਡਿਆ, ਧੁੰਦ ਦੇ ਨਾਲ 10 ਦਿਨ ਲੱਗ ਜਾਂਦੇ ਨਿਕਲਦਿਆਂ ਨਿਕਲਦਿਆਂ। ਇਸ ਕਰਕੇ ਨੁਕਸਾਨ ਹੀ ਨੁਕਸਾਨ ਆ ਜੀ। ਇਹ ਮਤਲਬ ਆਪਣਾ ਲੇਟ ਕਣਕ ਹੋਣ ਦੇ ਨਾਲ ਇਹ ਕਣਕ ਵੀ ਲੇਟ ਹੋ ਰਹੀ ਜੀ।
ਠੀਕ ਹੈ ਜੀ, ਹੋਰ ਵੀ ਸਾਡੇ ਨਾਲ ਕਿਸਾਨ ਮੌਜੂਦ ਨੇ, ਕਿਉਂਕਿ ਲਗਾਤਾਰ ਅਸੀਂ ਕਿਸਾਨਾਂ ਨਾਲ ਗੱਲ ਕਰ ਰਹੇ ਹਾਂ। ਭਾਜੀ, ਕੀ ਕਹਿਣਾ ਹੈ ਆਪਣਾ ਜੀ?
ਕਰਮਜੀਤ ਸਿੰਘ ਗੋਲਡੀ, ਪਿੰਡ ਮੇਰਾ ਰਿਆੜ ਹੈ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਸ ਤਰੀਕੇ ਵੇਖ ਰਹੇ ਬਿਜਾਈ ਕਰਨ ਡਏ ਹੋ ਤੁਸੀਂ, ਤੇ ਇਹ ਧੁੰਦ ਦਾ ਕਿੰਨਾ ਇਫੈਕਟ ਪੈਂਦਾ ਇਸ ਬਿਜਾਈ ਦੇ ਉੱਤੇ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਵੇਖਦੇ ਹਾਂ ਕਿ ਰਾਹਗੀਰਾਂ ਨੂੰ ਕਾਫੀ ਮੁਸ਼ਕਲ, ਪਰ ਬਿਜਾਈ ਵਾਸਤੇ
ਧੁੰਦ ਦਾ ਇਫੈਕਟ ਇਹ ਆ ਜੀ, ਤੁਸੀਂ ਦੇਖ ਲਓ ਸਾਰੀਆਂ ਪੈਲੀਆਂ ਸਾਰੀਆਂ ਗਿੱਲੀਆਂ ਗਿੱਲੀਆਂ ਕਾਰਨ ਪਹਿਲਾਂ ਕਟਰ ਫਰਾ ਕੇ ਜਿਹੜੀ ਪਰਾਲੀ 'ਚ ਕਹੇ ਅੱਗ ਨਹੀਂ ਲਾਉਣੀ, ਸਰਕਾਰ ਨੇ ਕਿਹਾ, ਅਸੀਂ ਕਿਹਾ ਅੱਗ ਲਾਉਣ ਨੂੰ ਅਸੀਂ ਨਹੀਂ ਪਸੰਦ ਕਰਦੇ, ਅੱਗ ਨਹੀਂ ਲਾਉਣੀ ਪੈਲੀ ਦੇ ਵਿੱਚ। ਕਟਰ ਫਰਾ ਕੇ ਉਹਨੂੰ ਧੁੱਪਾਂ ਵੀ ਵੱਧ ਲਵਾਉਣੀਆਂ ਪਈਆਂ, ਉਹ ਲੇਟ ਚੁੱਕੀ ਪਰਾਲੀ, ਉਹਦੇ ਕਰਕੇ ਸਾਡੀ ਅੱਜ ਕਣਕ ਲੇਟ ਹੋ ਗਈ ਆ। ਨਵਾਂ ਮਹੀਨਾ ਸੰਗਰਾਂਦ ਦੇ ਦਿਹਾੜੇ ਆ, ਮਹੀਨਾ ਦੂਜਾ ਨਵਾਂ ਚੜ੍ਹ ਗਿਆ ਜੀ, ਕਿਉਂਕਿ ਪਿਛਲੇ ਮਹੀਨੇ ਬਹੁਤ ਹੀ ਬਿਜਾਈ ਹੋ ਚੁੱਕੀ ਆ। ਸਾਡੀ ਲੇਟ ਹੋਣ ਦਾ ਕਾਰਨ ਇਹੋ ਹੀ ਆ ਧੁੰਦਾਂ, ਪਰਾਲੀ ਜਿਹੜੀ ਡੱਗੇ ਬੰਨ੍ਹ ਕੇ ਲੇਟ ਚੁੱਕੇ ਗਏ ਆ। ਉਸ ਤੋਂ ਬਾਅਦ ਪੈਲੀ 3-4 ਦਿਨ ਹੋ ਗਏ ਫੋਲਣ ਡਏ ਆ, ਧੁੱਪ ਨਹੀਂ ਲੱਗਦੀ, ਧੁੱਪ ਲੱਗੇ ਤਾਂ ਗਿੱਲੀ ਪੈਲੀ ਜਿਹੜੀ ਉਹ ਛੇਤੀ ਵੱਤਰ ਆਵੇਗੀ ਤੇ ਛੇਤੀ ਬਿਜਾਈ ਹੋਵੇਗੀ। ਇਹ ਧੁੰਦ ਦਾ ਨੁਕਸਾਨ ਹੀ ਨੁਕਸਾਨ ਆ ਜੀ ਸਾਡੇ।
ਪਰ ਕਿਤੇ ਨਾ ਕਿਤੇ ਕਿਹਾ ਜਾਂਦਾ ਨਾ ਕਿ ਜਿਹੜਾ ਕੋਰਾ ਵਾ ਉਹ ਕਿਸਾਨਾਂ ਨੂੰ ਲਾਹੇਵੰਦ ਵੀ ਹੁੰਦਾ, ਉਹਦੇ ਨਾਲ ਜਿਹੜੀ ਪੈਦਾਵਾਰ ਵੱਧਦੀ ਆ, ਝਾੜ ਵੀ ਵੱਧਦਾ ਆ।
ਉੱਗੀ ਹੋਈ ਕਣਕ ਵਾਸਤੇ ਕੋਰਾ ਜਿਹੜਾ ਉਹ ਬਿਹਤਰ ਆ ਜੀ। ਜਦੋਂ ਕਣਕ ਉੱਗ ਪੈਂਦੀ ਆ, ਉਹ ਮੁੜ ਕੇ ਕੋਰਾ ਪੈਂਦਾ ਤੇ ਕਣਕ ਜਿਹੜੀ ਬੂਟਾ ਕਰ ਜਾਂਦੀ ਆ। ਬਾਕੀ ਕੋਰਾ ਸ਼ਟਾਲੇ ਵਾਸਤੇ ਮਾੜਾ ਹੁੰਦਾ, ਕਿਸਾਨ ਵਾਸਤੇ। ਕਣਕ ਕੋਈ ਕੋਈ ਲਾਹੇਵੰਦ ਆ, ਕਿਤੇ ਨੁਕਸਾਨ ਆ, ਕਿਤੇ ਫਾਇਦਾ ਆ।
ਠੀਕ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਕਿ ਬਿਜਾਈ ਅੱਜ ਸ਼ੁਰੂ ਕੀਤੀ ਹੈ, ਪਰ ਧੁੰਦ ਦਾ ਕੀ ਇਫੈਕਟ ਪੈਂਦਾ ਯਾਰ, ਤੇ ਜੇ ਝਾੜ ਦੀ ਗੱਲ ਕਰੀਏ ਤਾਂ ਉੱਥੇ ਵੀ ਕੋਈ ਅਸਰ ਪੈਂਦਾ ਧੁੰਦ ਦਾ?
ਵੇਖੋ, ਵੈਸੇ ਤੇ ਜਿਹੜੀ ਕਣਕ ਆ, ਇਹ ਜਿਹੜੀ ਫਸਲ ਹੈ ਠੰਡ ਦੀ ਫਸਲ ਆ ਜਿੱਦਾਂ, ਬਟ ਕੀ ਆ ਵੀ ਜੇ ਹੁਣ ਮੰਨ ਲਓ ਜਿਹੜੀਆਂ ਜਿੱਦਾਂ ਧੁੰਦਾਂ ਅਗੇਤਰੀਆਂ ਚਾਲੂ ਹੋ ਗਈਆਂ, ਇਸ ਨਾਲ ਨਦੀਨ ਦੀ ਵੀ ਸਮੱਸਿਆ ਆ ਜਾਣੀ ਆ, ਫਿਰ ਪੈਲੀਆਂ ਵੱਤਰ ਨਹੀਂ ਆਉਣੀਆਂ। ਬਿਆਈ ਜਿਹੜੀ ਆ, ਜਿੱਦਾਂ ਵੀਰ ਨੇ ਅੱਗੇ ਦੱਸਿਆ ਵਾ ਵੀ ਜਿਹੜਾ ਬੀਜ ਆ ਉਹਦੀ ਉਂਗਰ ਸ਼ਕਤੀ ਜਿਹੜੀ ਉਹ ਘਟ ਜਾਂਦੀ ਹੈ, ਕਿਉਂਕਿ ਜੇ ਗਰਮੀ ਨਾ ਹੋਵੇ ਤੇ ਗਰਮ ਜਿਹੜਾ ਉਹਦਾ ਪੋਲੀਨੇਸ਼ਨ ਆ ਉਹ ਬੜਾ ਉਹ ਤੇ ਡਿਫੈਕਟ ਪੈਂਦਾ ਵਾ। ਫਿਰ ਇਹ ਨਿਬੇੜਾ ਘੱਟ ਹੋਣ ਡਿਆ ਵਾ, ਕਾਫੀ ਜ਼ਿਆਦਾ ਲਾਸ ਹੋ ਜਾਣਾ ਵਾ ਜ਼ਿਮੀਂਦਾਰ ਦਾ, ਇਹ ਜਿਹੜੀ ਅਗੇਤੀ ਧੁੰਦ ਚਾਲੂ ਹੋ ਗਈ ਉਹਦੇ ਕਾਰਨ।
ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ ਧੁੰਦ ਦੀ, ਕਿ ਧੁੰਦ ਨਾਲ ਰਾਹਗੀਰਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਕਿਸਾਨ ਨੂੰ ਵੀ ਜਿਹੜੀਆਂ ਖਾਸੀਆਂ ਮੁਸ਼ਕਲਾਂ ਦਾ ਇਹ ਸਾਹਮਣਾ ਕਰਨਾ ਪੈਂਦਾ, ਤੇ ਕੀ ਤੇਲ ਦੀ ਵੀ ਵੱਧ ਖਪਤ ਲੱਗਦੀ ਹੈ ਇਹਦੇ ਨਾਲ ਕੋਈ? ਜਿਸ ਤਰੀਕੇ ਨਾਲ ਇਹ ਗਿੱਲੀਆਂ ਪੈਲੀਆਂ ਨੇ, ਤੁਸੀਂ ਕਹਿ ਰਹੇ ਸੁੱਕ ਨਹੀਂ ਰਹੀਆਂ, ਸੂਰਜ ਦਿਖ ਨਹੀਂ ਰਿਹਾ, ਉਹਦੇ ਨਾਲ ਵੀ ਕੋਈ ਜ਼ਿਆਦਾ ਨੁਕਸਾਨ ਹੁੰਦਾ ਹੈ?
ਹਾਂਜੀ, ਮੰਨ ਲਓ ਤੁਹਾਨੂੰ ਦੱਸਿਆ ਤਾਂ ਹੈਗਾ ਵਾ ਵੀ ਇਹਦੇ ਨਾਲ ਹੁਣ ਜਿਹੜੀ ਨਦੀਨਨਾਸ਼ਕ ਦਵਾਈਆਂ ਉਹ ਵੀ ਡਬਲ ਡਬਲ ਪੈਣੀਆਂ ਨੇ, ਵਾਈ ਵੱਧ ਗਈ ਆ, ਹਰ ਇੱਕ ਚੀਜ਼ ਦਾ ਨੁਕਸਾਨ ਹੀ ਨੁਕਸਾਨ ਆ। ਫਿਰ ਨਿਬੇੜਾ ਘਟ ਗਿਆ, ਕਿੱਥੇ 10-12 ਕਿੱਲੇ ਇੱਕ ਦਿਨ ਦੀ ਬਿਆਈ ਹੋ ਜਾਣੀ, ਕਿੱਥੇ ਹੁਣ ਤੁਸੀਂ ਗਿਣੋ ਵੀ 4 ਤੋਂ 5 ਕਿੱਲੇ ਦੀ ਮਸਾਂ ਬਿਆਈ ਰਹਿ ਗਈ ਹੈ ਸਾਰੇ ਦਿਨ ਦੇ ਵਿੱਚ।
ਬਿਲਕੁਲ ਬਿਲਕੁਲ, ਅਸੀਂ ਇਸ ਵੇਲੇ ਹਲਕਾ ajnala ਤੇ ਮੌਜੂਦ ਸੀ। ਜਿਸ ਤਰੀਕੇ ਨਾਲ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਸਾਡੀ India news punjab ਦੀ ਖਾਸ ਪੇਸ਼ਕਸ਼ ਹੈ ਕਿ ਅਸੀਂ ਪਹਿਲਾਂ ਰੋਡਾਂ ਉੱਪਰ ਤੁਹਾਨੂੰ ਦਿਖਾ ਰਹੇ ਸੀ ਕਿ ਕਿਸ ਤਰੀਕੇ ਨਾਲ ਜਿਹੜਾ ਏਅਰ ਕੁਆਲਿਟੀ ਇੰਡੈਕਸ ਵੱਧਦਾ ਆ, ਉਹਦੇ ਨਾਲ ਨੁਕਸਾਨ ਹੁੰਦਾ ਆ, ਨਾਲ ਨਾਲ ਧੁੰਦ ਦੇ ਕੀ ਨੁਕਸਾਨ ਹੁੰਦੇ ਨੇ। ਪਰ ਜਿਹੜਾ ਇਲਾਕਾ ਜਿਹੜਾ ਖਾਸਾ ਨੁਕਸਾਨ ਰਾਹਗੀਰਾਂ ਨੂੰ ਹੁੰਦਾ ਆ, ਕਨਵੈਂਸਾਂ ਤੇ ਨਿਕਲਣ ਵਾਲਿਆਂ ਨੂੰ ਹੁੰਦਾ, ਪਰ ਉਸ ਦੇ ਨਾਲ ਕਿਸਾਨਾਂ ਨੂੰ ਵੀ ਇਸ ਚੀਜ਼ ਦਾ ਕਾਫੀ ਨੁਕਸਾਨ ਹੋ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਹੁਣ ਬਿਜਾਈ ਦਾ ਸੀਜ਼ਨ ਚੱਲ ਰਿਹਾ ਹੈ, ਵੱਡੇ ਪੱਧਰ ਤੇ ਲੋਕ ਕਿਸਾਨ ਜਿਹੜੇ ਨੇ ਉਹ ਆਪਣੀ ਖੇਤਾਂ 'ਚ ਬਿਜਾਈ ਕਰਦੇ ਨਜ਼ਰ ਆਉਂਦੇ ਨੇ, ਪਰ ਇਹ ਧੁੰਦ ਦੇ ਨਾਲ ਜਿਹੜਾ ਵਾ ਖਾਸਾ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜਾ ਸੂਰਜ ਦੇਵਤਾ ਨਜ਼ਰ ਨਹੀਂ ਆ ਰਿਹਾ, ਉਸ ਦੇ ਨਾਲ ਖੇਤਾਂ ਵਿੱਚ ਜਿਹੜੀ ਆ ਨਮੀ ਆ ਉਹ ਸੁੱਕ ਨਹੀਂ ਰਹੀ। ਜਿਸ ਤਰੀਕੇ ਨਾਲ ਖੇਤ ਨੇ ਉਹ ਉਸੇ ਤਰੀਕੇ ਨਾਲ ਗਿੱਲੇ ਨਜ਼ਰ ਆਉਂਦੇ ਨੇ, ਬੱਤਰ 'ਚ ਨਹੀਂ ਆਉਂਦੇ। ਪਰ ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਇਸ ਚੀਜ਼ ਦਾ ਕਿਹਾ ਜਾ ਰਿਹਾ ਕਿ ਨਾਲ ਕਿਤੇ ਨਾ ਕਿਤੇ ਜਿਹੜਾ ਕੰਮ ਹੈ ਉਹ ਘੱਟ ਨਿਬੜਦਾ ਹੈ। ਜਿਹੜੇ ਦਿਹਾੜੀ 'ਚ 10 ਕਿੱਲੇ ਬੀਜਣੇ ਹੁੰਦੇ ਆ, ਸਿਰਫ 3 ਤੋਂ 4 ਕਿੱਲੇ ਬੀਜੇ ਜਾਂਦੇ ਆ। ਨਾਲ ਨਾਲ ਜਿਹੜੀ ਅੰਕੁਰ ਦੀ ਗੱਲ ਹੈ ਕਿ ਜਿਹੜਾ ਬੀਜ ਕਦੋਂ ਅੰਕੁਰਦਾ ਆ, ਪਰ ਉਹ ਵੀ ਜਿਹੜਾ ਹੁਣ 4 ਦਿਨ ਚ ਅੰਕੁਰਨਾ ਹੁੰਦਾ, ਉਹ ਵੀ 10 ਤੋਂ 12 ਦਿਨ ਲੈ ਜਾਂਦਾ। ਪਰ ਕਿਤੇ ਨਾ ਕਿਤੇ ਝਾੜ ਤੇ ਵੀ ਜਿਹੜਾ ਇਸ ਚੀਜ਼ ਦਾ ਖਾਸਾ ਜਿਹੜਾ ਅਸਰ ਨਜ਼ਰ ਆਉਂਦਾ ਹੈ। ਬਾਕੀ ਅੱਗੇ ਪ੍ਰਮਾਤਮਾ ਦੇ ਹੱਥ ਆ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਸੋ ਦੇ। ਪਰਮਾਤਮਾ ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ 'ਚ ਝਾੜ ਦਿੰਦਾ ਤੇ ਕਿਸਾਨ ਕਿੰਨਾ ਖੁਸ਼ ਹੋ ਲੈਂਦਾ। ਤੁਸੀਂ ਜੁੜੇ ਰਹੋ ਇਦਾਂ India news punjab ਦੇ ਨਾਲ। ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।